ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਾਈ ਜੀ Abhiraj dairy farm ਦੇ ਵਿੱਚ ਜੀ। ਅੱਜ ਦੀ ਵੀਡੀਓ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ ਹੈ ਜੀ। ਅੱਜ ਦੀ ਵੀਡੀਓ ਵਿੱਚ ਵੀਰੇ ਤੁਹਾਨੂੰ ਪਲੂਣ ਝੋਟੀ ਦਿਖਾਉਣ ਲੱਗਿਆ, ਘਰੇਲੂ ਪਰਿਵਾਰ ਕੋਲ ਝੋਟੀ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤਾਜੀ ਸੂਈ ਆ ਬਾਈ ਜੀ ਹੁਣੇ ਹਜੇ, ਤੇ ਸਾਹਮਣੇ ਦੇਖ ਸਕਦੇ ਹੋ ਝੋਟੀ। ਥਣ ਲੈ ਵੀ ਸਾਫ ਆ ਬਾਈਆਂ ਦਾ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਸੂਈ ਆ। ਮਗਰ ਕੀ ਆ ਵੀਰੇ ਇਹਦੇ?
ਕੱਟਾ ਜੀ।
ਕੱਟਾ, ਠੀਕ ਆ। ਤੇ ਬਾਈ ਆਪਣਾ ਪਿੰਡ ਬੋਲਦੇ ਪਹਿਲਾਂ, ਪਿੰਡ ਕਿਹੜਾ ਆਪਣਾ?
ਪਿੰਡ ਜੀ ਲੀਲਾ ਜੀ ਮੇਘ ਸਿੰਘ ਜੀ, ਤਹਿਸੀਲ ਜਗਰਾਉਂ ਜੀ, ਜ਼ਿਲ੍ਹਾ ਲੁਧਿਆਣਾ ਜੀ।
ਤਹਿਸੀਲ, ਜ਼ਿਲ੍ਹਾ, ਜ਼ਿਲ੍ਹਾ ਲੁਧਿਆਣਾ। ਆਪਣੇ ਵੀਰੇ ਘਰ ਦੀ ਪਾਲੀ ਕੱਟੀ ਆ?
ਹਾਂਜੀ ਹਾਂਜੀ, ਘਰ ਦੀ ਪਾਲੀ ਆ ਜੀ ਸਾਰੇ।
ਠੀਕ ਆ। ਉਦਾਂ ਸੀਲ ਸਾਹਿਬ ਵਧੀਆ ਵਾ?
ਹਾਂਜੀ ਹਾਂਜੀ, ਬਿਲਕੁਲ ਗਾਰੰਟੀ ਹੈ ਜੀ ਇਹਦੀ।
ਠੀਕ ਆ, ਠੀਕ ਆ। ਅੱਛਾ ਵੀਰੇ, ਤੇ ਜਿਵੇਂ ਸੂਈ ਆਪੇ ਸੂਈ ਆ ਕਿ ਸਵਾਈ ਆ ਆਪੇ ਸੂਈ ਆ?
ਹਾਂਜੀ ਹਾਂਜੀ, ਆਪੇ ਆਪੇ ਜੀ।
ਠੀਕ ਆ।
ਹਾਂਜੀ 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 ਹਾਂਜੀ, ਯਾਰ ਪੀਣੀ ਹੈ ਜੀ ਯਾਰ।
ਜੇਰ ਹਜੇ ਪੈਣੀ ਆ ਹਨਾ? ਠੀਕ ਠੀਕ ਆ। ਤੇ ਬਾਈ ਐਂ ਕਰ ਮਾੜਾ ਜਿਹਾ ਇਹਨੂੰ ਖੋਲ ਕੇ ਇੱਕ ਵਾਰੀ ਗੇੜਾ ਕਢਾ ਦੇ ਬਾਈ।
ਗੇੜਾ ਕਢਾ ਦਿੰਦੇ ਜੀ।
ਲੈ ਵੀਰੇ ਦੇਖਣ ਲੱਗਾ, ਵੀਰੇ ਖੋਲ ਕੇ ਦਿਖਾਉਂਦਾ ਤੁਹਾਨੂੰ, ਗੇੜਾ ਗੂੜਾ ਕਢਾ ਦੂਗਾ, ਦੇਖ ਲਓ, ਚੈੱਕ ਕਰ ਲਿਓ। ਤੋਰੇ ਤੋਰੇ ਸਾਰੀ ਜਿਵੇਂ ਜਿਵੇਂ ਹੋਊਗੀ।
ਚਰਜੀ ਦਾ ਫੜੀ ਇੱਕ ਮਿੰਟ, ਬਾਹਰ ਭੇਜ ਜਾਏਗੀ ਜੀ।
ਲਿਆ ਲਿਆ। ਲੈ ਵੀਰੇ ਦੇਖ ਲਓ, ਤੁਰਦੀ ਤੁਰਦੀ ਝੋਟੀ ਵਧੀਆ ਸਾਫ ਆ,
ਕੋਈ ਨਾ ਕੋਈ
ਤੋਰੇ ਤੂਰੇ ਦੀ ਵਧੀਆ ਸਾਫ ਆ ਵੀਰੇ। ਜੇਰ ਹਜੇ ਪੈਣੀ ਬਾਕੀ ਆ, ਜੇਰ ਤੁਹਾਨੂੰ ਪਤਾ ਲੱਗਦਾ ਵੀ ਨਾਲ ਹੀ ਲੌਂਕਦੀ ਪਈ ਆ ਹਜੇ ਵੀ।
ਆ ਜਾ ਉਰੇ,
ਕੋਈ ਵੀ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਘਰੇਲੂ ਝੋਟੀ ਆ, ਦੇਖ ਲਓ।
ਆ ਜਾ ਉਰੇ, ਹੌਲੀ ਹੌਲੀ।
ਤੇ ਵੀਰੇ ਸਵੇਰ ਦੇ ਤੁਸੀਂ ਧਾਰਾਂ ਧੂਰਾਂ ਮਾਰੀਆਂ ਦੀਆਂ ਸਵੇਰੇ ਸਾਜਰੇ ਅੱਜ?
ਨਹੀਂ, ਮਾਰੀਆਂ ਨੇ ਜੀ ਅੱਜ ਹਲੇ।
ਅੱਛਾ, ਹਜੇ ਮਾਰਨੀਆਂ ਧਾਰਾਂ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਅੱਜ ਤਾਂ ਮਤਲਬ ਸਾਜਰੇ ਕਿੰਨੇ ਕੁ ਵਜੇ ਸੂਈ ਆ ਇਹ?
ਇਹ ਸਵੇਰੇ ਛੇ ਵਜੇ ਜੀ ਪੂਰੇ।
ਸਾਜਰੇ ਛੇ ਵਜੇ ਸੂਈ ਆ, ਠੀਕ ਆ।
ਹਾਂਜੀ ਹਾਂਜੀ
ਤੇ ਚਲੋ ਕੋਈ ਨਾ, ਉਹ ਤਾਂ ਬਾਕੀ ਤਾਂ ਤੁਸੀਂ ਚੈੱਕ ਕਰ ਹੀ ਲੈਣਾ ਵਾ।
ਹਾਂਜੀ ਹਾਂਜੀ।
ਤੇ ਵੈਸੇ ਤਾਂ ਜਿਹੜਾ ਮੁੱਲ ਕਰਨਾ ਬਾਈ, ਦੇਣ ਲੈਣ ਜਾ, ਉਹ ਕਿੰਨਾ ਮੁੱਲ ਕਿੰਨਾ ਕਰਦੇ ਹੋ?
ਮੁੱਲ ਆਪਾਂ ਮੰਗਣ ਨੂੰ ਲੱਖ ਮੰਗਦੇ ਆ ਜੀ ਵੈਸੇ, ਆਪਾਂ ਦੇ ਦਾਂਗੇ ਇਹਨੂੰ ਅੱਸੀ ਅੱਸੀ ਤੱਕ।
ਹਾਂਜੀ, ਅੱਸੀ ਉਸੀ ਤੱਕ ਦੇ ਦੋਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲਓ ਬਾਈ ਜੀ, ਬਾਈ ਕਹਿੰਦੇ ਮੁੱਲ ਜਿੰਨਾ ਮਰਜ਼ੀ ਕਰਾ ਲਓ, ਲੱਖ ਕਰਾ ਲਓ, ਲੱਖੋਂ ਬਾਹਰ ਕਰਾ ਲਓ, ਜਿਹੜਾ ਦੇਣ ਲੈਣ ਵੀਰਿਆਂ ਨੇ ਜਾਇਜ਼ ਮੁੱਲ ਕੀਤਾ ਬਾਈ ਅੱਸੀ ਹਜ਼ਾਰ ਰੁਪਈਆ। ਤੇ ਬਾਈ ਕਹਿੰਦੇ ਵੀ ਬਾਹਲਾ ਮੁੱਲ ਨਹੀਂ ਮੰਗਿਆ ਆਪਾਂ, ਜਾਇਜ਼ ਮੁੱਲ ਮੰਗਿਆ, ਜਿੱਡੀ ਝੋਟੀ ਉਸ ਹਿਸਾਬ ਨਾਲ ਵੀਰੇ ਨੇ ਮੁੱਲ ਮੰਗਿਆ ਵਾ। ਬਾਕੀ ਸੌਦਾ ਤੁਸੀਂ ਰਲਾ ਲਿਓ ਵੀਰੇ। ਬਾਈ ਦਾ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਾ। ਆਪਣੇ ਵੀਰੇ ਹੁਣੀ ਨਾ ਜਿਹੜੀ ਲੀਲਾ ਦੀ ਦਾਣਾ ਮੰਡੀ ਆ, ਉਹਦੇ ਉੱਤੇ ਬਾਈ ਦਾ ਸੜਕ ਉੱਤੇ ਘਰ ਪੈਂਦਾ ਵਾ। ਤੇ ਬਾਈ ਦਾ ਸਕਰੀਨ ਤੇ ਆਪਾਂ ਨੰਬਰ ਲਾ ਦਾਂਗੇ, ਵੀਰੇ ਨਾਲ ਤੁਸੀਂ ਸੰਪਰਕ ਕਰ ਲਿਓ ਬਾਈ ਦਾ।
ਮੱਖਣ ਸਿੰਘ,
ਬਾਕੀ ਆਪਾਂ ਨਾਮ ਵੀ ਪੁੱਛ ਦਿੰਦੇ। ਵੀਰੇ ਆਪਣਾ ਨਾਂ ਕੀ ਆ?
ਮੱਖਣ ਸਿੰਘ ਨਾਂ ਜੀ, ਪੰਚਾਇਤ ਮੈਂਬਰ ਆ ਜੀ ਆਪਾਂ।
ਪੰਚਾਇਤ ਮੈਂਬਰ ਆ ਤੁਸੀਂ?
ਹਾਂਜੀ।
ਠੀਕ ਆ। ਚਲੋ ਬਾਈ ਵੀਰੇ ਤੁਸੀਂ ਝੋਟੀ ਚੈੱਕ ਕਰ ਲਿਓ, ਤੁਹਾਨੂੰ ਬਹਿਣੀ ਵਾਲੇ ਪਾਸੇ ਥਣ ਵੀ ਚੈੱਕ ਕਰਾ ਦੇਣਾ ਝੋਟੀ ਤੇ। ਸੀਲ ਸਾਊ ਆ ਝੋਟੀ ਵੀਰੇ, ਕੈਮਰੇ ਤੋਂ ਨਹੀਂ ਓਪਰਾ ਕਰਨ ਦਾ ਪਸ਼ੂ, ਉਦਾਂ ਵੀ ਡਰਦੀ ਡੁਰਦੀ ਵੀ ਹੈ ਨੀ ਗੀ।
ਨਾ ਮਾਰੇ ਨਾ ਡਰੇ ਇਹ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ।
ਚਲੋ ਬਾਕੀ ਵੀਰੇ ਵੀਡੀਓ ਵਿੱਚ ਤੁਸੀਂ ਧਿਆਨ ਨਾਲ ਦੇਖ ਕੇ, ਪੂਰੀ ਵੀਡੀਓ ਦੇਖ ਕੇ ਬਾਈ ਦੇ ਨੰਬਰ ਤੇ ਸੰਪਰਕ ਕਰ ਲਿਓ ਤੇ ਸੌਦਾ ਲਾਉਣ ਦੀ ਖੇਚਲ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।